ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ, ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ ਬਈ ਅਸੀਂ ਉੱਥੇ ਰਾਸ਼ਨ ਪਹੁੰਚਾਈਏ। ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਹੈ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਹੈ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਇਹ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ, ਬਿਲਕੁਲ ਗਰੀਬ ਆਦਮੀ, ਆਮ ਆਦਮੀ, ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ, ਜਿਹੜਾ ਵੰਡਣ ਆ ਰਿਹਾ ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਵੋਟ ਕਿਸੇ ਨੇ ਨਹੀਂ। ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਦੋ ਦਿਨ ਮਿਲਦੀ ਆ ਇਹ ਮਲਾਈ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਅੱਛਾ ਬਿੱਟੂ ਜੀ, ਗੱਲ ਕਰੀਏ ਹੁਣੇ ਭਾਰਤ
ਅੱਛਾ ਬਿੱਟੂ ਜੀ, ਇੱਕ ਵੱਡੀ ਗੱਲ ਹੈ, ਜਿਹੜੇ ਬੈਗ ਹੈ ਨਾ, ਬੈਗ ਦੇ ਉੱਤੇ
ਕੀਤੀ ਆ, ਉਹਦੇ ਤੇ ਕਾਰਵਾਈ ਪੁਲਿਸ ਕਰ ਰਹੀ ਆ।
ਨਹੀਂ, ਦੇਖੋ, ਉਹ ਸਰਕਾਰਾਂ ਕਰਦੀਆਂ ਹੁੰਦੀਆਂ, ਉਹ ਸਰਕਾਰਾਂ ਕਰਦੀਆਂ ਹੁੰਦੀਆਂ। ਮੈਂ ਇਹ ਬਾਰ-ਬਾਰ ਸਭ ਨੂੰ ਕਹਿਣਾ ਵੀ ਉਹ ਅਲੱਗ ਗੱਲ ਆ, ਉਹ ਤਾਂ ਇਹ ਸ਼ਹਿ ਮਾਤ ਦੀ ਜਿਹੜੀ ਆਪੋਜੀਸ਼ਨ, ਇਹ ਗੱਲ ਚੱਲਣੀ ਆ। ਅੱਜ ਦੀ ਰਾਤ ਆ ਜਿਹੜੀ, ਉਹ ਅੱਜ ਦੀ ਰਾਤ ਆ ਜਿਹੜੀ, ਉਹ ਸਰਕਾਰ ਦੀ ਹੁੰਦੀ ਆ, ਉਹਨਾਂ ਨੇ ਇਹ ਕੁਝ ਕਰਨਾ ਹੀ ਹੁੰਦਾ। ਜੇ ਰੋਕਾਂਗੇ ਉਹ ਪੁਲਿਸ ਆਪ ਕਰ ਦੂ, ਐਂਬੂਲੈਂਸਾਂ 'ਚ ਭਰ ਕੇ ਲੈ ਆਉਣਗੇ ਉਹਨਾਂ, ਹੋਰ ਨਹੀਂ ਤਾਂ ਜਿਹੜਾ ਇਹ ਉਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਵੰਡ ਦੇਣਗੀਆਂ। ਉਹ ਤਾਂ ਉਹਨਾਂ ਨੇ ਕੰਮ ਕਰਨਾ ਹੁੰਦਾ, ਨਹੀਂ ਰੋਕ ਸਕਦੇ। ਸਮਾਂ ਤੇ ਖੁੱਲਾ ਮਾਲ ਆਉਣ ਦਿਓ, ਸਭ ਆਪਣੇ ਆਪਣੇ ਘਰਾਂ 'ਚ ਇਹਨਾਂ ਤੋਂ ਲਹਾ ਲਓ।
ਬਿੱਟੂ ਜੀ,
ਜਿੰਨੀਆਂ ਗੱਡੀਆਂ ਟਰੱਕ ਆਉਂਦੇ ਆ ਆਪਣੇ ਘਰਾਂ 'ਚ ਸਿੱਧੇ ਲਵਾਓ। ਲੋਕਾਂ ਦਾ ਆਰਾਮ ਦੇ ਨਾਲ, ਗਰਮੀ ਆ, ਕੋ ਕੋਕ ਦੇ ਕੋਕ ਆਉਂਦੇ ਆ, ਦੂਜਾ ਸਮਾਨ ਅੱਠ ਪੀ ਐਮ ਵਾਲਾ ਸ਼ਾਮ ਵਾਲਾ ਵੀ ਆ ਰਿਹਾ, ਤੇ ਨਾਲ ਲੇਡੀਜ਼ ਦੇ ਲਈ ਸੂਟ ਆ ਰਹੇ ਆ, ਬੱਚਿਆਂ ਲਈ ਬੈਗ, ਜਮੈਟਰੀ ਬਾਕਸ ਆ ਰਹੇ ਆ। ਦੁਬਾਰਾ ਲੱਗਣੇ ਆ ਕਿਤੇ ਇਹਨਾਂ ਨੇ ਦੇਣੇ ਆ?
ਬਿੱਟੂ ਜੋ ਮਾਹੌਲ ਬਣ ਰਿਹਾ, ਬਿੱਟੂ ਜੋ
ਲੈ ਲਓ
ਫੋਟੋ ਬਣੀ ਹੋਈ ਹੈ ਜੀ ਟਰਾਲੀਆਂ ਦੇ ਉੱਤੇ ਬਕਾਇਦਾ ਫੋਟੋਆਂ ਬਣੀਆਂ ਹੋਈਆਂ ਨੇ,
ਮਾਹੌਲ ਬਣ ਰਿਹਾ, ਕੀ ਲੱਗਦਾ?
ਇੱਕ ਬੈਗ ਵੀ ਦਿੱਤੇ ਜਾ ਰਹੇ ਜੀ ਉੱਤੇ ਆਮ ਆਦਮੀ
ਪ੍ਰਿੰਟ ਹੋਇਆ ਹੋਇਆ, ਬੈਗ ਦੇ ਉੱਤੇ ਪ੍ਰਿੰਟ ਹੋਇਆ ਹੋਇਆ।
ਉਹ ਉਹਦੇ ਨਾਲ ਜ਼ਰੂਰ, ਉਹਦੇ ਨਾਲ ਜਦੋਂ ਇਲੈਕਸ਼ਨ ਕਮਿਸ਼ਨ ਕੱਲ ਹੋਊਗਾ ਨਾ, ਉਹਦੇ ਵਿੱਚ ਜਦੋਂ ਇਹ ਚੀਜ਼ਾਂ ਆਉਣੀਆਂ, ਜੇ ਖੁਦਾ ਨਾ ਖਾਸਤਾ ਜਿੱਤ ਵੀ ਜਾਂਦੇ ਆ, ਐਮਐਲਏ ਬਣ ਜਾਂਦੇ ਆ, ਤਾਂ ਵੀ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਇਹ ਉਹ ਇਹਨਾਂ ਨੂੰ ਡਿਸਕੁਆਲੀਫਾਈ ਕਰਨਾ ਏ।
ਪਾਰਟੀ ਲਿਖਿਆ ਹੋਇਆ।
ਇਹਨਾਂ ਦੀ ਐਮਐਲਏ ਸ਼ਿਪ ਜੇ ਬਣ ਗਈ ਉਹ ਵੀ ਰਹਿਣੀ ਨਹੀਂ, ਕਿਉਂਕਿ ਇਹ ਸਬੂਤ ਨੇ ਜਿਹੜੇ ਸਾਰੇ ਉਹ ਬਾਈ ਨੇਮ ਮਿਲੇ ਹੋਏ ਨੇ। ਇਹਨਾਂ ਦੇ ਦਫ਼ਤਰੋਂ ਸਾਰੀਆਂ ਜਿਹੜੇ ਰਿਕਾਰਡ ਨੇ, ਕਿਸ ਤਰੀਕੇ ਨਾਲ ਗੱਡੀਆਂ ਆ ਰਹੀਆਂ, ਕਿੱਥੋਂ ਜਾ ਰਹੀਆਂ, ਨੰਬਰ ਨੋਟ ਨੇ ਮੀਡੀਆ ਦੇ ਕੋਲ, ਸਭ ਦੇ ਕੋਲ। ਇਸ ਕਰਕੇ ਉਹਨਾਂ ਨੇ ਡਿਸਕੁਆਲੀਫਾਈ ਹੋ ਜਾਣਾ, ਇਸ ਕਰਕੇ ਉਹਨਾਂ ਨੂੰ ਵੋਟ ਨਾ ਪਾਓ।
ਬਿੱਟੂ ਜੀ, ਜੋ ਮਾਹੌਲ ਬਣ ਰਿਹਾ, ਨਤੀਜਾ ਨਤੀਜਾ ਦਾ ਕੀ ਫਰਕ ਪਏਗਾ? ਜੋ ਮਾਹੌਲ ਬਣ ਰਿਹਾ ਵਾ, ਨਤੀਜਾ ਕਿੰਨਾ ਕੁ ਅਸਰ ਪਊਗਾ?
ਦੇਖੋ, ਨਤੀਜਾ ਜਿਹੜਾ ਆਹ ਕੰਮ ਕਰਦੇ ਆ ਨਾ, ਇੱਥੋਂ ਇਹ ਪਤਾ ਲੱਗ ਜਾਂਦਾ ਵੀ ਕਿਤੇ ਨਾ ਕਿਤੇ ਆਪਣੇ ਜਿਹੜੇ ਸਾਢੇ ਤਿੰਨ ਸਾਲ ਦੇ ਕੰਮ ਨੇ ਉਹਨਾਂ ਤੇ ਵਿਸ਼ਵਾਸ ਨਹੀਂ, ਕਿਤੇ ਨਾ ਕਿਤੇ ਮਨ 'ਚ ਡਰ ਆ। ਜੇ ਉਹਨਾਂ ਦੇ ਅੰਦਰ ਵਿਸ਼ਵਾਸ ਹੋਵੇ ਵੀ ਸਾਡੇ ਕੰਮਾਂ ਨੂੰ ਵੋਟ ਪੈਣੀ ਆ, ਸਾਨੂੰ ਵੋਟ ਪੈਣੀ ਆ, ਤੇ ਆਹ ਖੇ ਖਰਾਬ ਕਾਹਦੇ ਲਈ ਕਰਨ, ਆਹ ਖੇ ਕਾਹਦੇ ਲਈ ਖਾ ਰਹੇ ਆ ਉਹ? ਜੇ ਉਹਨਾਂ ਨੂੰ ਲੋੜ ਨਹੀਂ, ਉਹ ਕਾਹਦੇ ਲਈ? ਮੈਂ ਨਹੀਂ ਕਹਿੰਦਾ, ਦੱਸੋ ਜੇ ਅਸੀਂ ਕਹਿੰਦੇ ਆ, ਇਹ ਤਾਂ ਮੀਡੀਆ ਕਹਿ ਰਿਹਾ ਏ, ਮੀਡੀਆ ਦਿਖਾ ਰਿਹਾ ਵੀ ਆਹ ਗੱਡੀ ਨੰਬਰ ਇੱਥੋਂ ਆ ਗਈ, ਆਹ ਗੱਡੀ ਨੰਬਰ ਨੀਲੇ ਰੰਗ ਦੀ ਇੱਥੋਂ ਆ ਗਈ, ਆਹ ਸਮਾਨ ਭਰ ਕੇ ਆ ਗਈ। ਪਰ ਉਹ ਮੈਂ ਉਹ ਕਹਿ ਰਿਹਾ, ਪਰ ਉਹਨਾਂ ਦਾ ਡਰ ਆ ਜਿਹੜਾ।
ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਥ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ। ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ। ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਹੀ। ਕਿਸੇ ਦੇ ਵੀ ਖਿਲਾਫ ਆਪ ਹੀ ਕੰਪਲੇਨੈਂਟ ਨੇ ਜੀ। ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ। ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣੇ ਲਿਖਣ।
ਆਸ਼ੂ ਜੀ, ਬਹਿਸ ਵੀ ਹੋ ਰਹੀ ਸੀ।
ਸਰ, ਬੀਜੇਪੀ ਨੇ ਵੀ ਇਲਜ਼ਾਮ ਲਗਾਏ ਨੇ। ਬੀਜੇਪੀ ਕਹਿੰਦੀ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਸੇ ਮੁੱਦੇ ਤੇ, ਜਿਸ ਮੁੱਦੇ ਤੇ ਤੁਸੀਂ
ਜਿਸ ਮੁੱਦੇ ਤੇ ਤੁਹਾਡੇ ਨਾਲ ਉਹ
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਹੀ। ਬਿਲਕੁਲ ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਆਸ਼ੂ ਜੀ, ਬਹਿਸ ਬਹਿਸ ਬਹੁਤ
ਅਜੇ ਪੂਰੀ ਰਾਤ ਬਾਕੀ ਆ, ਲੱਗਦਾ ਕਿ ਹੋਰ ਵੀ।
ਮੈਂ ਕਿਹਾ ਜੀ ਇਹ ਜਿਹੜਾ ਧੱਕਾ ਕਰਨਗੇ ਉਹਨੂੰ ਉਹਦੇ ਨਾਲ ਲੜਾਂਗੇ ਸਾਹਿਬ, ਕੋਈ ਡਰੇਗਾ ਨਹੀਂ।
ਆਸ਼ੂ ਜੀ, ਬਹਿਸ ਬਹੁਤ ਹੋ ਰਹੀ ਸੀ ਪੁਲਿਸ ਅਧਿਕਾਰੀ ਨਾਲ, ਕੀ ਗੱਲਬਾਤ ਕੀ ਹੋ ਰਹੀ ਸੀ?
ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ। ਦੇਖਦਾ ਜਦੋਂ ਦੇਖਦਾ ਦੇਖਦਾ ਕਿ ਇੱਥੇ ਵਰਕਰਾਂ ਨੂੰ ਘੜੀਸਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਅਸੀਂ ਨਹੀਂ ਜਾਣ ਦੇਣਾ। ਅਸੀਂ ਸਾਰੇ ਵਰਕਰ ਇੱਥੇ ਅਗਰੈਸਿਵ ਆ, ਮੈਨੂੰ ਚਾਹੇ ਸਾਰੀ ਕਾਂਗਰਸ ਇਕੱਠੀ ਕਰਨੀ ਪਵੇ, ਮੈਂ ਇੱਥੇ ਕਰ ਬੈਠਾ ਇੱਥੇ। ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਥ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ।
ਜੀ ਜੀ ਜੀ
ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ। ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਹੀ। ਕਿਸੇ ਦੇ ਵੀ ਖਿਲਾਫ ਆਪ ਹੀ ਕੰਪਲੇਨੈਂਟ ਨੇ ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ।
ਜੀ। ਕੋਈ
ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣੇ ਲਿਖਣ।
ਆਸ਼ੂ ਜੀ, ਬਹਿਸ ਵੀ ਹੋ ਰਹੀ ਸੀ।
ਸਰ, ਬੀਜੇਪੀ ਨੇ ਵੀ ਇਲਜ਼ਾਮ ਲਗਾਏ ਨੇ। ਬੀਜੇਪੀ ਕਹਿੰਦੀ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਸੇ ਮੁੱਦੇ ਤੇ, ਜਿਸ ਮੁੱਦੇ ਤੇ ਤੁਸੀਂ
ਜਿਸ ਮੁੱਦੇ ਤੇ ਤੁਹਾਡੇ ਨਾਲ ਉਹ
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਹੀ। ਬਿਲਕੁਲ ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਆਸ਼ੂ ਜੀ, ਬਹਿਸ ਬਹਿਸ ਬਹੁਤ
ਅਜੇ ਪੂਰੀ ਰਾਤ ਬਾਕੀ ਆ, ਲੱਗਦਾ ਕਿ ਹੋਰ ਵੀ? ਮੈਂ ਕਿਹਾ ਜੀ, ਇਹ ਜਿਹੜਾ ਧੱਕਾ ਕਰਨਗੇ ਉਹਨੂੰ ਉਹਦੇ ਨਾਲ ਲੜਾਂਗੇ ਸਾਹਿਬ, ਕੋਈ ਡਰੇਗਾ ਨਹੀਂ।
ਆਸ਼ੂ ਜੀ, ਬਹਿਸ ਬਹੁਤ ਹੋ ਰਹੀ ਸੀ ਪੁਲਿਸ ਅਧਿਕਾਰੀ ਨਾਲ, ਕੀ ਗੱਲਬਾਤ ਕੀ ਹੋ ਰਹੀ ਸੀ?
ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ। ਦੇਖਦਾ ਜਦੋਂ ਦੇਖਦਾ ਦੇਖਦਾ ਕਿ ਇੱਥੇ ਵਰਕਰਾਂ ਨੂੰ ਘੜੀਸਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਅਸੀਂ ਨਹੀਂ ਜਾਣ ਦੇਣਾ। ਅਸੀਂ ਸਾਰੇ ਵਰਕਰ ਇੱਥੇ ਅਗਰੈਸਿਵ ਆ। ਮੈਨੂੰ ਚਾਹੇ ਸਾਰੀ ਕਾਂਗਰਸ ਇਕੱਠੀ ਕਰਨੀ ਪਵੇ, ਮੈਂ ਇੱਥੇ ਕਰ ਬੈਠਾ ਇੱਥੇ। ਠੀਕ ਹੈ।